ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਲਈ ਅਬੋਹਰ, ਬੱਲੂਆਣਾ ਅਤੇ ਮਲੋਟ ਸਣੇ ਕਈ ਹਲਕਿਆਂ 'ਚ ਰੈਲੀਆਂ ਕੀਤੀਆਂ। ਇਸ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਨੇ ਮਾਨ ਸਰਕਾਰ ਨੂੰ ਜੰਮ ਕੇ ਕੋਸਿਆ, ਇਲਜ਼ਾਮ ਲਾਇਆ ਕਿ ਆਪ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ।
ਹਾਲਾਤ ਕੀ ਆਪਣੇ ਸੂਬੇ ਦੀ? ਪਿਛਲੇ ਦਸ ਸਾਲ, ਪੰਜ ਸਾਲ ਆਪਾਂ ਕਾਂਗਰਸ ਨੂੰ ਦਿੱਤੇ ਤੇ ਆ ਪੰਜ ਸਾਲ ਝਾੜੂ ਵਾਲਿਆਂ ਨੂੰ। ਪੰਜ ਸਾਲ ਕਾਂਗਰਸ ਦੀ ਸਰਕਾਰ ਨੇ ਬੇੜਾ ਗਰਕ ਕਰਤਾ ਤੇ ਇਹਨਾਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਹੈ। ਅੱਜ ਹੋ ਕੀ ਰਿਹਾ ਪੰਜਾਬ 'ਚ? ਨਸ਼ਾ ਘਰ ਘਰ ਮਿਲਣ ਲੱਗ ਗਿਆ। ਨਸ਼ਾ ਆ ਕਿਉਂ ਮਿਲ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗੇ ਨਸ਼ਾ ਵੇਚਣ ਵਾਲਿਆਂ ਤੋਂ। ਅਫਸਰਾਂ ਨੂੰ ਕਿਹਾ, ਪੁਲਿਸ ਨੂੰ ਕਿਹਾ, ਇਹਨਾਂ ਨੂੰ ਫੜਨਾ ਨਹੀਂ। ਦਸ ਦਸ ਪੰਦਰਾਂ ਪੰਦਰਾਂ ਲੱਖ ਮਹੀਨਾ ਲੈਣ ਲੱਗੇ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਅੱਜ ਗੁੰਡਾਗਰਦੀ ਦਾ ਰਾਜ ਹੈ। ਜਿਹੜਾ ਆਉਂਦਾ ਕੋਈ ਬੈਂਕ ਲੁੱਟ ਲੈਂਦਾ, ਕੋਈ ਦੁਕਾਨ ਲੁੱਟ ਲੈਂਦਾ, ਕੱਲੇ ਜਾਂਦੇ ਬੀਬੀਆਂ ਦੇ ਪਰਸ ਖੋਹ ਲੈਂਦੇ ਆ, ਬਾਲੀਆਂ ਲਾਹ ਲੈਂਦੇ ਆ। ਗੈਂਗਸਟਰ ਫਿਰੌਤੀਆਂ ਮੰਗ ਰਹੇ ਆ। ਮੈਂ ਕਈ ਮੰਡੀਆਂ 'ਚ ਗਿਆ, ਮੇਰੇ ਕੋਲੇ ਵਪਾਰੀ ਆਏ ਤੇ ਕਹਿਣ ਲੱਗੇ ਕਿ ਮੈਂ ਵੀਹ ਲੱਖ ਦੇ ਕੇ ਖਹਿੜਾ ਛੁਡਾਇਆ, ਕੋਈ ਕਹਿੰਦਾ ਤੀਹ ਲੱਖ ਲੈ ਕੇ ਖਹਿੜਾ ਛੁਡਾਇਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਪੁਲਿਸ ਕੋਲੋਂ ਗਏ? ਕਹਿੰਦੇ ਜੀ ਐਸਐਸਪੀ ਨੂੰ ਮਿਲੇ, ਐਸਐਸਪੀ ਕਹਿੰਦੇ ਤੁਸੀਂ ਆਪ ਹੀ ਲੈ ਦੇ ਕੇ ਮੁਕਾ ਲਓ, ਐਵੇਂ ਨਾ ਤੁਹਾਨੂੰ ਕੋਈ ਗੋਲੀ ਮਾਰੇ। ਆ ਤਾਂ ਹਾਲਾਤ ਹੈ। ਇਹ ਜੀ ਮਾੜੀ ਹਾਲਤ ਅੱਜ ਤੱਕ ਨਹੀਂ ਦੇਖਿਆ ਸੀ ਪੰਜਾਬ 'ਚ। ਮੈਂ ਉਹੀ ਬੇਨਤੀ ਕਰਨਾ ਚਾਹਣਾ ਹੈ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਉਹਨਾਂ ਨੂੰ ਆਪਾਂ ਸਰਕਾਰ ਦੇ ਦਿੱਤੀ, ਉਹਨਾਂ ਦਾ ਪਿਛੋਕੜ ਨਹੀਂ ਦੇਖਿਆ। ਜੇ ਆਪਾਂ ਰਿਸ਼ਤਾ ਕਰਨ ਵੀ ਜਾਂਦੇ ਆ ਪਰਿਵਾਰ ਨਾਲ, ਪਿਛੋਕੜ ਦੇਖਦੇ ਆ, ਇੱਥੇ ਤਾਂ ਕੁਝ ਨਹੀਂ ਦੇਖਿਆ। ਆਪਾਂ ਤੁਹਾਨੂੰ ਆਹੀ ਨਹੀਂ ਪਤਾ ਸੀ ਐਮਐਲਏ ਵੋਟ ਕਿਹਨੂੰ ਪਾ ਰਿਹਾ, ਪਰ ਕੱਲਾ ਝਾੜੂ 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 ਕਰਕੇ ਬੁਰਾ ਹਾਲ ਕਰ ਦਿੱਤਾ। ਅੱਜ ਅੱਜ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ, ਇਹ ਜਿਹਾ ਮਾੜਾ ਹਾਲ ਹੋ ਗਿਆ। ਆਹ ਦੇਖੋ, ਬਿਜਲੀ ਦੇ ਕੱਟ ਲੱਗਣ ਲੱਗੇ, ਬਿਜਲੀ ਦੇ ਕੱਟ ਲੱਗਦੇ ਆ। ਅਕਾਲੀ ਸਰਕਾਰ ਦੇ ਅੰਦਰ ਅਸੀਂ ਸਰਪਲਸ ਕਰਕੇ ਗਏ ਸੀ, ਅਸੀਂ ਥਰਮਲ ਲਾ ਪਲਾਂਟ ਲਾ ਕੇ ਜਨਰੇਟਰ ਬੰਦ ਕਰਤੇ ਸੀ, ਪਰ ਪਿਛਲੇ ਸੱਤ ਅੱਠ ਸਾਲ ਕੋਈ ਨਾ ਕਾਂਗਰਸ ਨੇ ਤੇ ਨਾ ਝਾੜੂ ਵਾਲੇ ਨੇ ਕੋਈ ਨਵਾਂ ਥਰਮਲ ਪਲਾਂਟ ਲਾਇਆ, ਕਿਉਂਕਿ ਹਰ ਸਾਲ ਮੰਗ ਵੱਧਦੀ ਹੈ।
ਤੇ ਅੱਜ ਅੱਜ ਤਾਂ ਹਲੇ ਤੁਸੀਂ ਦੇਖੋਗੇ, ਪਹਿਲੀ ਜੂਨ ਦੇ ਇਲੈਕਸ਼ਨ ਦੇ ਬਾਅਦ, ਦੋ ਜੂਨ ਦੇ ਬਾਅਦ ਦੇਖਿਓ, ਦਸ ਦਸ ਘੰਟੇ ਕੱਟ ਲੱਗਣਗੇ। ਆ ਝਾੜੂ ਵਾਲੇ ਨੇ ਇੰਨਾ ਬੜਾ ਹੱਲ ਕਰ ਦਿੱਤਾ। ਬਾਦਲ ਸਾਹਿਬ ਦੀ ਸਰਕਾਰ ਸੀ ਦਸ ਸਾਲ, ਹਰ ਗਰੀਬ ਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨ ਮਿਲਦੀ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ, ਐਸਸੀ ਪਰਿਵਾਰਾਂ ਨੂੰ ਅਸੀਂ ਸਕਾਲਰਸ਼ਿਪ ਦਿੰਦੇ ਸੀ, ਸਰਕਾਰੀ ਸਕੂਲਾਂ 'ਚ ਲੜਕੀਆਂ ਪੜ੍ਹਦੀਆਂ ਸੀ, ਉਹਨਾਂ ਨੂੰ ਦਸਵੀਂ ਤੇ ਗਿਆਰ੍ਹਵੀਂ ਸਾਈਕਲ ਦਿੰਦੇ ਸੀ, ਕੋਈ ਕਿਸਮ ਦੀ ਤਕਲੀਫ ਨਹੀਂ ਸੀ। ਜਿਹੜੇ ਵਿਚਾਰੇ ਕਿਸਾਨ ਹੈ, ਤੁਸੀਂ ਜਾਣਦੇ ਹੋ ਜਿੰਨੀਆਂ ਸਹੂਲਤਾਂ, ਭਾਵੇਂ ਤੁਹਾਡੇ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਕਸੀਆਂ, ਨਹਿਰਾਂ, ਸਾਰੀਆਂ ਹੀ ਪੱਕੇ ਖਾਲੇ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਕਿਉਂ ਅਕਾਲੀ ਦਲ ਹੈ? ਕਿਉਂਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਸੂਬੇ ਦੀ ਪਾਰਟੀ। ਜਿਹੜੀ ਸੂਬੇ ਦੀ ਪਾਰਟੀ ਹੁੰਦੀ ਹੈ, ਉਹਦਾ ਲਗਾਅ ਸੂਬੇ ਨਾਲ ਹੈ। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਦਿੱਲੀ ਵਾਲੀਆਂ, ਇਹਨਾਂ ਦਾ ਲਗਾਅ ਕੋਈ ਨਹੀਂ ਤੁਹਾਡੇ ਨਾਲ। ਤੁਸੀਂ ਜਿਉਂਦੇ ਹੋ, ਮਰਦੇ ਹੋ, ਕੋਈ ਫਿਕਰ ਨਹੀਂ ਇਹਨਾਂ ਨੂੰ। ਤੁਸੀਂ ਦੇਖ ਲਿਆ, ਹੜ੍ਹ ਆ ਗਏ ਸੀ, ਕਿਸੇ ਨੇ ਨਹੀਂ ਪੁੱਛਿਆ। ਆ ਤੁਹਾਡੇ ਬੱਲੂਆਣਾ ਹਲਕੇ 'ਚ ਕਿੰਨਾ ਬੁਰਾ ਹਾਲ ਹੋ ਗਿਆ ਸੀ, ਮੈਂ ਗਿਆ ਸੀ, ਮੈਂ ਆਪਣੇ ਕੋਲੋਂ ਪੈਸਾ ਦੇ ਕੇ ਗਿਆ ਸੀ ਤੇ ਮੁੱਖ ਮੰਤਰੀ ਤਾਂ ਆਇਆ ਹੀ ਨਹੀਂ। ਤੁਹਾਡੇ ਇੱਥੇ ਦੇਖ ਲਓ, ਤੂਫਾਨ ਆਇਆ ਸੀ, ਤੁਹਾਡੇ ਇੱਥੇ ਸਾਰੇ ਬਾਗ ਪੱਟੇ ਗਏ, ਪੁੱਛਣ ਵੀ ਨਹੀਂ ਆਇਆ। ਵੱਡੇ ਬਾਦਲ ਸਾਹਿਬ ਕਿਤੇ ਵੀ ਤਕਲੀਫ ਹੁੰਦੀ ਆਪ ਪਹੁੰਚਦੇ ਸੀ, ਇਹਨਾਂ ਨੂੰ ਤਾਂ ਕੋਈ ਫਿਕਰ ਨਹੀਂ।